ਮਾਂ, ਸਤਿ ਸ੍ਰੀ ਅਕਾਲ। ਕੀ ਹੋ ਗਿਆ?
ਮੈਨੂੰ ਬਚਾ ਲਓ, ਮੈਂ ਡਿੱਗ
ਇਹ ਦਾਦੀ ਜਦੋਂ ਕੁੱਬੀ ਕੁੱਬੀ ਤੁਰਦੀ ਸਾਡੇ ਕੋਲੇ ਪਹੁੰਚੀ ਸੀ ਅੱਜ ਤੋਂ 2 ਸਾਲ ਪਹਿਲਾਂ ਆਪਣੇ ਪੋਤੇ ਤੇ ਪੋਤੀ ਨੂੰ ਲੈ ਕੇ। ਮਾਂ ਪਿਓ ਛੱਡ ਕੇ ਚਲੇ ਗਏ ਦੋਨੋਂ ਇਸ ਦੁਨੀਆ ਤੋਂ। ਇਹ ਦਾਦੀ ਵੀ ਪੋਤੇ ਨੂੰ ਵੀ ਪਾਲਦੀ ਹੈ, ਪੋਤੀ ਨੂੰ ਵੀ ਪਾਲਦੀ ਹੈ। ਹੁਣ ਦਾਦੀ ਘਰੇ ਆਪਦੇ ਕਿਤੇ ਸਫਾਈਆਂ ਕਰਦੀ ਸੀ, ਪੌੜੀ ਤੇ ਚੜ੍ਹ ਕੇ ਤਾਂਹ ਤੋਂ ਜਾਲੇ ਲਾਹੁੰਦੀ ਸੀ। ਲੱਕੜ ਦੀ ਪੌੜੀ ਸਲਿੱਪ ਕਰ ਗਈ, ਥੱਲੇ ਆ ਡਿੱਗੀ ਆ, ਪਸਲੀਆਂ ਟੁੱਟ ਗਈਆਂ ਸਾਰੀਆਂ। ਤੇ ਦਾਦੀ ਦੀ ਤੰਦਰੁਸਤੀ ਲਈ ਅਰਦਾਸ ਕਰਿਓ। ਬਸ ਮਾਂ, ਬਸ, ਕੋਈ ਨਾ, ਕੋਈ ਨਾ ਮਾਂ, ਬਸ ਕੋਈ ਨਾ। ਮਾਂ, ਸਤਿ ਸ੍ਰੀ ਅਕਾਲ। ਕੀ ਹੋ ਗਿਆ?
ਮੈਨੂੰ ਬਚਾ ਲਓ, ਮੈਂ ਡਿੱਗ
ਕੋਈ ਨਾ ਮਾਂ, ਤੂੰ ਘਬਰਾ ਨਾ, ਪਹਿਲਾਂ ਤਾਂ ਬਚਾ ਲਓ ਵਾਲੀ ਗੱਲ ਨਾ ਕਹਿ ਤੂੰ। ਕਿੱਥੇ ਡਿੱਗੀ ਸੀ ਬੇਬੇ?
ਥੱਲੇ।
ਨਹੀਂ, ਕੀ ਵੱਜਿਆ? ਆ ਵੱਜਿਆ? ਤੂੰ ਸੀਗਾ ਉੱਥੇ?
ਡੰਡੇ ਵੱਜ ਗਏ।
ਘਰੇ ਹੀ, ਘਰੇ ਹੀ ਡਿੱਗੀ ਆ?
ਹਾਂਜੀ, ਛੱਤ ਝਾੜ।
ਕੋਠੇ ਤੇ ਚੜ੍ਹਦੀ ਸੀ?
ਛੱਤ ਝਾੜਦੀ ਅੰਦਰ।
ਛੱਤ ਝਾੜਦੀ ਸੀ, ਛੱਤ ਝਾੜਦੀ ਝਾੜਦੀ।
ਪੌੜੀ ਥੱਲੇ ਨਿਕਲ ਗਈ ਤੇ ਡੰਡੇ ਵੱਜਦੇ ਆਏ ਆ।
ਅੱਛਾ, ਲੱਕੜ ਦੀ ਪੌੜੀ ਸੀ। ਸੁਖਮਨ, ਦਾਦੀ ਆ ਗਈ, ਦਾਦੀ। ਦਾਦੀ ਕਿੱਥੇ ਆ? ਨੇੜੇ ਹੋਇਆ ਦਾਦੀ ਦੇ, ਜਾ ਆਸ਼ੀਰਵਾਦ ਲੈ ਦਾਦੀ ਤੋਂ। ਕਿ ਦਾਦੀ ਠੀਕ ਹੋ ਜਾ, ਮੈਂ ਠੀਕ ਆ ਦਾਦੀ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ ਜੀ। ਇਹ ਸੁਖਮਨ ਬਚਪਨ ਤੋਂ ਹੀ, ਜਨਮ ਤੋਂ ਹੀ ਥੋੜੀ ਸਿੱਧੀ ਆ ਬੱਚੀ। ਹੁਣ ਪੋਤੀ ਜਿਵੇਂ ਜਿਵੇਂ ਵੱਡੀ ਹੋਈ ਜਾਂਦੀ ਸੀ, ਦਾਦੀ ਨੂੰ ਮਾਰਦੀ ਸੀ, ਦਾਦੀ ਨੂੰ ਧੱਕਾ ਮਾਰ ਕੇ ਸੁੱਟ ਦਿੰਦੀ ਸੀ, ਰੋਟੀ ਪਾਣੀ ਖਿਲਾਰ ਦਿੰਦੀ ਸੀ। ਰੋਟੀ ਤਾਂ ਦਾਦੀ ਕਿਵੇਂ ਨਾ ਕਿਵੇਂ ਕਰਕੇ ਖਵਾਈ ਜਾਂਦੀ ਸੀ, ਪਰ ਸੰਭਾਲਣਾ ਹੁਣ ਮੁਸ਼ਕਿਲ ਹੋ ਰਿਹਾ ਸੀ, ਕਿਉਂਕਿ ਦਾਦਾ ਵੀ ਹੈ ਨਹੀਂ, ਨਾ ਕੋਈ ਹੋਰ ਧੀ ਪੁੱਤ, ਨਾ ਕੋਈ ਹੋਰ ਭੈਣ ਭਰਾ, ਨਾ ਕੋਈ ਹੋਰ ਰਿਸ਼ਤੇਦਾਰ, ਇਕੱਲੀ ਦਾਦੀ ਹੋਈ ਸੀ। ਫਿਰ ਇਹ ਸੁਖਮਨ ਨੂੰ ਸਾਡੇ ਕੋਲੇ ਛੱਡ ਗਏ ਸੀ, ਆਪ ਵੀ ਇੱਥੇ ਹੀ ਰਹੀ ਸੀ ਮਾਤਾ 2-4 ਮਹੀਨੇ ਉਦੋਂ। ਅਰਮਾਨ ਵੀ ਇੱਥੇ ਹੀ ਰਿਹਾ ਸੀ ਸਾਡੇ ਕੋਲੇ। ਤੁਸੀਂ ਸਾਰੇ ਜਿਹੜੇ ਪੁਰਾਣੇ ਭੈਣ ਭਰਾ ਜਾਣਦੇ, ਸਾਨੂੰ ਦੇਖਿਆ ਤੁਸੀਂ। ਫਿਰ ਸੁਖਮਨ ਹੁਣ ਸਾਡੇ ਕੋਲੇ ਰਹਿ ਰਹੀ ਆ, ਠੀਕ ਆ, ਇੱਥੋਂ ਦੇ ਮਾਹੌਲ 'ਚ ਢਲ ਗਈ ਆ ਬੱਚੀ। ਪਰ ਜੂਨ ਦੀਆਂ ਛੁੱਟੀਆਂ 'ਚ ਕੁਝ ਦਿਨ ਪਹਿਲਾਂ ਹੀ ਦਾਦੀ ਪੋਤਾ ਸਾਨੂੰ ਮਿਲ ਕੇ ਗਏ ਨੇ, 10-12 ਦਿਨ ਰਹਿ ਕੇ ਗਏ ਨੇ ਇੱਥੋਂ। ਹੁਣ ਦਾਦੀ ਘਰੇ ਆਪਦੇ ਕਿਤੇ ਸਫਾਈਆਂ ਕਰਦੀ ਸੀ, ਪੌੜੀ ਤੇ ਚੜ੍ਹ ਕੇ ਤਾਂਹ ਤੋਂ ਜਾਲੇ ਲਾਹੁੰਦੀ ਸੀ। ਲੱਕੜ ਦੀ ਪੌੜੀ ਸਲਿੱਪ ਕਰ ਗਈ, ਥੱਲੇ ਆ ਡਿੱਗੀ ਆ, ਪਸਲੀਆਂ ਟੁੱਟ ਗਈਆਂ ਸਾਰੀਆਂ। ਹੁਣ ਡਾਕਟਰਾਂ ਨੇ ਚੈੱਕ ਕੀਤੀਆਂ ਜਿਹੜੀਆਂ ਪਸਲੀਆਂ ਇੱਕ ਪਾਸੇ ਦੀਆਂ ਟੁੱਟਣ ਤੋਂ ਬਾਅਦ ਐਕਸਰੇ ਦੇ ਵਿੱਚ ਜਿਵੇਂ ਹਵਾ ਭਰ ਗਈ ਹੁੰਦੀ ਆ, ਐਦਾਂ ਮਹਿਸੂਸ ਹੁੰਦਾ। ਹੁਣ ਸੀਟੀ ਸਕੈਨ ਵਾਸਤੇ ਭੇਜਣ ਲੱਗੇ ਆ, ਅਰਦਾਸ ਕਰਿਓ ਇਹਨਾਂ ਬੱਚਿਆਂ ਦੀ ਦਾਦੀ ਵਾਸਤੇ, ਇਹਨਾਂ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ, ਕਿਉਂਕਿ ਅਰਮਾਨ ਦੀ ਜ਼ਿੰਦਗੀ ਵਾਸਤੇ ਦਾਦੀ ਨੂੰ ਬਹੁਤ ਫਿਕਰਮੰਦ ਸੀ। ਅਰਮਾਨ ਵੀ ਬਹੁਤ ਸਿਆਣਾ, ਆਪਣੀ ਦਾਦੀ ਦੀ ਕੇਅਰ ਵੀ ਕਰਦਾ, ਪੜ੍ਹਾਈ 'ਚ ਵੀ ਬਹੁਤ ਹੁਸ਼ਿਆਰ ਆ ਬੱਚਾ, ਗੁਰੂ ਦਾ ਸਿੱਖ ਆ, ਬਾਣੀ ਨਾਲ ਤੇ ਬਾਣੇ ਨਾਲ ਜੁੜਿਆ ਹੋਇਆ ਵਾ। ਮਾਂ ਪਿਓ ਚਾਹੇ ਨਹੀਂ ਹੈਗੀ, ਦਾਦੀ ਦੇ ਵਿੱਚ ਹੀ ਮਾਂ ਨੂੰ, ਪਿਓ ਨੂੰ, ਭੈਣ ਭਰਾਵਾਂ ਨੂੰ ਦੇਖਦਾ ਹੈ ਬੱਚਾ। ਤੇ ਦਾਦੀ ਦੀ ਤੰਦਰੁਸਤੀ ਲਈ ਅਰਦਾਸ ਕਰਿਓ, ਦਾਦੀ ਤਕੜੀ ਹੋਵੇ, ਤੰਦਰੁਸਤ ਹੋਵੇ, ਆਪਣੇ ਪੋਤੇ ਦੀ ਚੰਗੀ ਪਰਵਰਿਸ਼ ਕਰ ਸਕੇ ਤੇ ਆਪਣੀ ਪੋਤੀ ਦੇ ਨਾਲ ਵੀ ਖੜ ਸਕੇ ਸਮੇਂ ਸਮੇਂ। ਇਹਨਾਂ ਦਾ ਪਿੰਡ ਹੈਗਾ, ਅਰਮਾਨ ਪਿੰਡ ਕਿਹੜਾ? ਜਾਮਾ ਰਾਈ, ਤਰਨ ਤਾਰਨ ਦੇ ਕੋਲੇ ਆ ਪਿੰਡ ਜਾਮਾ ਰਾਈ। ਉੱਥੋਂ ਅੱਜ ਇੱਥੇ ਪਹੁੰਚੀ ਹੈ, ਦਾਦੀ ਦੇ ਸੱਟ ਲੱਗ ਗਈ, ਉੱਥੋਂ ਫਿਰ ਲੋਕਾਂ ਨੇ ਇੱਥੇ ਹੀ ਵਾਪਸ ਗੱਡੀ ਕਰਾ ਕੇ ਇੱਥੇ ਹੀ ਭੇਜਤਾ ਵੀ ਉੱਥੇ ਜਾ ਕੇ ਇਲਾਜ ਕਰਾ ਲਾ, ਕਿਉਂਕਿ ਹਾਲਤ ਜ਼ਿਆਦਾ ਵਿਗੜੀ ਹੋਈ। Waheguru ji ਕਾ ਖਾਲਸਾ, Waheguru ਜੀ। ਬਸ ਮਾਂ, ਬਸ ਕੋਈ ਨਾ, ਕੋਈ ਨਾ ਮਾਂ, ਬਸ ਕੋਈ ਨਾ।
ਢੋ ਜੀ ਤਾਂ ਢੋ ਦਾ ਚੱਕ ਲੈ ਫਟਾਫਟ।
ਹਾਏ ਹਾਏ ਮੇਰਾ ਪੁੱਤ, ਹਾਏ ਮੇਰਾ ਪੁੱਤ, ਹਾਏ ਮੇਰਾ ਪੁੱਤ, ਹਾਏ, ਹਾਏ ਮੇਰਾ ਪੁੱਤ, ਹਾਏ ਮੈਨੂੰ ਰੁਮਾਲ ਤੇ ਪਾਣੀ ਪਿਆ ਦਿੱਤਾ।
ਇਹਨਾਂ ਦਾ ਮੱਝ ਮੁੱਝ ਦਾ ਹੁਣ ਘਰ ਦਾ ਜਿੰਦਰਾ ਜੁੰਦਰਾ ਮਾਰਿਆ ਉਧਰ। ਤੇ ਹੁਣ ਮੈਨੂੰ ਦੱਸੋ ਵੀ ਆਪਾਂ ਇਹਨਾਂ ਦਾ ਵੀ ਕਿੰਨਾ ਕਰਨਾ। ਜ਼ਮੀਨ ਤੇ ਚਲੋ ਉੱਥੇ ਸਾਂਭ ਸੂੰਭ ਲੈਣਗੇ,
ਹਾਏ ਹਾਏ
ਐਂ
ਪਾਣੀ ਧਾਣੀ ਲਾ ਲੈਣਗੇ।
ਹਾਏ ਹਾਏ।
ਪਿਆ ਦੇ, ਐਂ ਪਿਆ ਦੇ। ਇਹ ਗਵਾਂਢੀ ਨੇ ਬਾਈ ਹੁਣੀ, ਧੰਨਵਾਦ ਆ ਬਾਈਆਂ ਦਾ ਬਹੁਤ ਬਹੁਤ, ਜਿਹੜਾ ਇਸ ਬਜ਼ੁਰਗ ਮਾਂ ਨੂੰ ਇੱਥੇ ਗੱਡੀ 'ਚ ਐਂਬੂਲੈਂਸ 'ਚ ਪਾ ਕੇ ਚੱਕ ਕੇ ਲੈ ਕੇ ਆਏ ਨੇ ਬਾਈ ਹੁਣੀ। ਤੇ ਕਿਉਂਕਿ ਬੱਚਾ ਅਰਮਾਨ ਤਾਂ ਨਿੱਕਾ ਜਿਹਾ ਹਜੇ, ਇਹਨੂੰ ਤਾਂ ਪਤਾ ਹੀ ਨਹੀਂ ਸੀ ਜਾਣਾ ਕਿੱਥੇ ਆ, ਕੀ ਕਰਨਾ। ਬਸ ਹੁਣ ਛੇਤੀ ਛੇਤੀ ਦਾਦੀ ਆਪਣੇ ਪੈਰਾਂ ਤੇ ਖੜੀ ਹੋਵੇ ਵਿਚਾਰੀ ਤੇ ਆਪਦਾ ਜਾ ਕੇ ਘਰ ਸਾਂਭੇ। ਪਿੱਛੇ ਘਰੇ ਇੱਕ ਮੱਝ ਆ ਜਿਹਦੇ ਸਿਰ ਤੇ ਗੁਜ਼ਾਰਾ ਕਰਦੇ ਆ, ਰੋਟੀ ਚੱਲਦੀ ਆ, ਤੇ ਉਹ ਵੀ ਸੂਣ ਵਾਲੀ ਆ। ਤੇ ਬਾਈ ਦੱਸਦਾ ਇੱਕ ਕਿੱਲਾ ਜ਼ਮੀਨ ਇਹਨਾਂ ਕੋਲੇ, ਉਹ ਵੀ ਝੋਨਾ ਇਹਨਾਂ ਨੇ ਦਾਦੀ ਪੋਤੇ ਨੇ ਆਪ ਹੀ ਲਾਇਆ ਇੱਕ ਕਿੱਲੇ ਦੇ ਵਿੱਚ। ਇਹ ਆਪ ਹੀ ਬੀਜਿਆ ਝੋਨਾ,
ਨਹੀਂ ਲਵਾਇਆ ਕਿਸੇ ਤੋਂ, ਮਤਲਬ ਠੇਕੇ ਠੁਕੇ ਆਪ ਹੀ, ਹਾਂਜੀ।
ਕਹਿੰਦੇ ਕਿ ਆਪ ਹੀ ਕੀਤੀ ਜ਼ਮੀਨ ਮੂਹਰੇ ਹੋ ਕੇ। ਤੇ ਉੱਥੇ ਨੱਕੇ ਟੁੱਕੇ ਕੌਣ ਮੋੜਦਾ ਸੀ ਫਿਰ ਪਾਣੀ?
ਨੱਕੇ ਤੇ ਜ਼ਮੀਨ ਲੱਗੇ, ਮੋਟਰ ਆਪੇ ਭਰ ਭੁਰ ਲਈਦਾ ਉੱਥੇ, ਜਦੋਂ ਆਪ ਜਾ ਕੇ ਭਰ ਆਉਂਦੇ ਜਾ ਕੇ। ਦੋਵੇਂ ਚੱਲ ਜਾਂਦੇ ਆ, ਜਦੋਂ ਇਹਨੂੰ ਛੁੱਟੀਆਂ ਹੋਣ ਇਹ ਵੀ ਨਾਲ ਚੱਲ ਜਾਂਦਾ ਹੈ।
ਅੱਛਾ, ਠੀਕ ਆ। ਦੇਖੋ ਕਿਵੇਂ ਦਾਦੀ ਦੇ ਨਾਲ ਅਰਮਾਨ ਆਪਣੀ ਦੇ ਨਾਲ ਕਿਵੇਂ ਪਾਣੀ ਲਾਉਂਦਾ ਖੇਤ ਨੂੰ, ਝੋਨਾ ਬੀਜਿਆ ਹੋਇਆ ਵਾ। ਪਰ ਆਹ ਸੱਟ ਨੇ ਦਾਦੀ ਨੂੰ ਮੰਜੇ ਤੇ ਪਾਤਾ। ਤੁਹਾਡੀਆਂ ਦੁਆਵਾਂ ਨੇ, ਤੁਹਾਡੀਆਂ ਅਰਦਾਸਾਂ ਨੇ, ਮਹਾਰਾਜ ਕਿਰਪਾ ਕਰਨ, ਸੱਚੇ ਪਾਤਸ਼ਾਹ ਕਿਰਪਾ ਕਰਨ, ਮਾਤਾ ਤਕੜੀ ਹੋਵੇ। ਕਰਿਓ ਅਰਦਾਸ ਮਾਤਾ ਜੀਤ ਕੌਰ ਵਾਸਤੇ। Waheguru ji ਕਾ ਖਾਲਸਾ, waheguru.